ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮੋ ਭਾਗ ਪਹਿਲਾ। ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। 10 ਕੁ ਵਰ੍ਹਿਆਂ ਦੀ ਹੋ ਗਈ ਸੀ ਕਰਮੋ ਤੇ ਹੁਣ ਤਾਂ ਸਿਰ ਤੇ ਗੋਹੇ ਦਾ ਭਰਿਆ ਬੱਠਲ ਸਾਂਭਣ ਲੱਗ ਪਈ ਸੀ। ਘਰ ਦੇ ਵਿਹੜੇ ਤੋਂ ਬੂਹੇ ਤੱਕ ਅੱਖ ਝਪਕਦਿਆਂ ਹੀ ਸਭ ਸਾਫ਼ ਸਫਾਈ ਕਰ ਦਿੰਦੀ ਸੀ। ਰੋਟੀ ਤੇ ਦਾਲ ਸਬਜ਼ੀ ਤਾਂ ਇਸ ਤਰ੍ਹਾਂ ਬਣਾਉਂਦੀ ਜਿਵੇਂ ਕਿਸੇ ਅਧੇੜ ਉਮਰ ਦੀ ਸਿਆਣੀ ਤੀਵੀਂ ਨੇ ਬਣਾਈ ਹੋਵੇ। ਕਰਮੋ ਦੇ ਹੱਥੀਂ ਦੁਨੀਆ ਦੇ ਸਾਰੇ ਸਵਾਦ ਜਿਵੇਂ ਰੱਬ ਨੇ ਤੋਹਫ਼ੇ ਵਜੋਂ ਦਿੱਤੇ ਸੀ, ਪਰ ਇਹ ਸਭ ਸਵਾਦ ਉਸ ਨੂੰ ਹੀ ਫਿੱਕੇ ਜਾਪਦੇ ਸੀ। ਜਾਪਣ ਵੀ ਕਿਉਂ ਨਾ, 7 ਕੁ ਸਾਲ ਦੀ ਸੀ ਜਦੋਂ ਉਹਦੀ ਮਾਂ ਉਹਨੂੰ ਅਲਵਿਦਾ ਆਖ ਗਈ ਸੀ। ਇਸ ਦੁਨੀਆ ਤੋਂ ਕੂਚ ਕਰ ਗਈ ਤੇ ਉਸ ਦੇ ਕੋਲ ਉਹਦੇ ਨਸ਼ੇੜੀ ਪਿਓ ਨੂੰ ਛੱਡ ਗਈ ਸੀ। ਉਸ ਦੇ ਹਿੱਸੇ ਦਾ ਪਿਆਰ ਤਾਂ ਜਿਵੇਂ ਖਤਮ ਹੋ ਗਿਆ ਸੀ, ਕਿਸੇ ਨੇ ਟੂਣਾ ਕਰਵਾ ਕੇ ਚੁਰਾਹੇ ਤੇ ਰੱਖ ਦਿੱਤਾ ਹੋਵੇ, ਕਿਉਂਕਿ ਉਸ ਦੇ ਕੋਲ ਕੋਈ ਨਹੀਂ ਸੀ ਜੋ ਉਸ ਨੂੰ ਬਚਪਨ ਵਿੱਚ ਸਾਂਭ ਸਕੇ ਤੇ ਦੁਨੀਆਦਾਰੀ ਦੀ ਸੋਝੀ ਉਸ ਦੇ ਝੋਲੀ ਪਾ ਕੇ ਉਹਨੂੰ ਜਿਉਣਾ ਸਿਖਾਵੇ। ਕਰਮੋ ਦੇ ਦਿਨ ਦੀ ਸ਼ੁਰੂਆਤ ਘਰ ਦੇ ਕੰਮਾਂ ਤੋਂ ਹੁੰਦੀ ਤੇ ਸ਼ਾਮ ਤੱਕ ਉਹ ਪਿੰਡ ਦੇ ਦੋ ਚਾਰ ਘਰਾਂ ਦਾ ਕੰਮ ਕਰ ਆਉਂਦੀ ਤੇ ਉਹ ਤੋਂ ਬਾਅਦ ਆਪਣੇ ਘਰ ਦੇ ਕੰਮ ਨਿਬੇੜਦੇ ਹੋਏ ਮੰਜੇ ਤੇ ਥੱਕ ਹਾਰ ਕੇ ਪੈ ਜਾਂਦੀ। ਉਸ ਦੇ ਛੋਟੇ-ਛੋਟੇ ਹੱਥਾਂ ਵਿੱਚ ਗੁੱਡੀ ਪਟੋਲਿਆਂ ਦੀ ਥਾਂ ਝਾੜੂ ਤੇ ਚਕਲੇ ਵੇਲਣੇ, ਧੋਣ ਵਾਲੇ ਲੀੜਿਆਂ ਦੀ ਪੰਡ ਹੀ ਰਹਿੰਦੀ ਸੀ। ਕਰਮੋ ਪਿੰਡ ਦੇ ਕੱਚੇ ਪਹੇ ਤੇ ਖੇਡ ਰਹੇ ਬੱਚਿਆਂ ਨੂੰ ਖੇਡਦੇ ਦੇਖਦੀ, ਕਦੇ-ਕਦਾਈਂ ਜਿਵੇਂ ਉਹਨਾਂ ਵਿੱਚ ਹੀ ਗੁਆਚ ਜਾਂਦੀ। ਜਦੋਂ ਰੇਤੇ ਦੀਆਂ ਮੁੱਠੀਆਂ ਭਰ ਜਵਾਕ ਰੇਤੇ ਨੂੰ ਹਵਾ ਵਿੱਚ ਉਡਾ ਕੇ ਹੇਠ ਆਪ ਖੜ੍ਹਦੇ ਤਾਂ ਜਾਪਦਾ ਜਿਵੇਂ ਦੁਨੀਆ ਭਰ ਦਾ ਇਤਰ ਜਿਸਮੀ ਜਾਮੇ ਤੇ ਪੈ ਰਿਹਾ ਹੋਵੇ। ਕਰਮੋ ਇਹ ਸਭ ਕੁਝ ਵੇਖ ਕੇ ਆਪਣੇ ਆਪ ਵਿੱਚ ਗੁਆਚ ਜਾਂਦੀ ਤੇ ਆਪੇ ਵਿੱਚੋਂ ਪਿਘਲ ਰਹੇ ਜਜ਼ਬਾਤਾਂ ਨੂੰ ਮਿੱਠੇ ਪਾਣੀ ਦੀ ਘੁੱਟ ਸਮਝ ਆਪਣੇ ਅੰਦਰ ਹੀ ਸਮਾ ਲੈਂਦੀ। ਕਰਮੋ ਦੇ ਹੱਥ ਕੱਚੀਆਂ ਕਲੀਆਂ ਤੋਂ ਪੱਕੇ ਸੁੱਕੇ ਕੱਦ ਦੇ ਵਾਂਗ ਸੱਕ ਵਰਗੇ ਹੋ ਗਏ ਸੀ। ਉਸ ਦੇ ਪੈਰਾਂ ਤੇ ਨਹੁੰਆਂ ਵਿੱਚ ਫਸਿਆ ਕੂੜਾ ਉਹਨੂੰ ਯਾਦ ਦਿਵਾਉਂਦਾ ਰਹਿੰਦਾ ਕਿ ਉਸ ਨੇ ਕੇਵਲ ਕੰਮ ਹੀ ਕਰਨੇ ਨੇ। ਉਸ ਦੇ ਸਿਰ ਦੇ ਵਾਲਾਂ ਦੀਆਂ ਗੁਲਝਣਾਂ ਉਸ ਦੀ ਉਲਝੀ ਜ਼ਿੰਦਗੀ ਬਾਰੇ ਉਸ ਨੂੰ ਯਾਦ ਕਰਾਉਂਦੀਆਂ ਸੀ। ਕਰਮੋ ਦਾ ਰੰਗ ਸਾਂਵਲਾ ਸੀ ਤੇ ਉਸ ਦੇ ਚਿਹਰੇ ਤੇ ਦੁਨੀਆ ਭਰ ਦੀ ਮਾਸੂਮੀਅਤ ਭਰੀ ਹੋਈ ਸੀ। ਕਰਮੋ ਦੇ ਨੈਣ ਏਦਾਂ ਸੀ ਜਿਵੇਂ ਪੁੰਨਿਆਂ ਦੀ ਰਾਤ ਵਿੱਚ ਤਾਰੇ ਜਗਮਗਾ ਰਹੇ ਹੋਣ। ਲੱਗਦਾ ਸੀ ਜਿਵੇਂ ਉਸ ਦੀ ਸੀਰਤ ਵਿੱਚ ਕੋਈ ਅਣਮੋਲ ਹੀਰਿਆਂ ਦਾ ਰਹੱਸ ਛੁਪਿਆ ਹੋਵੇ। ਇਸ ਮਾਸੂਮ ਜਿਹੀ ਜਿੰਦੜੀ ਦੇ ਹਿੱਸੇ ਇੱਕ ਨਸ਼ੇੜੀ ਬਾਪ ਹੀ ਆਇਆ ਸੀ, ਜੋ ਹਰ ਸਮੇਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਰਹਿੰਦਾ ਸੀ। ਰੋਟੀ ਪਾਣੀ ਤੋਂ ਜ਼ਿਆਦਾ ਉਹ ਸ਼ਰਾਬ ਪੀਂਦਾ ਸੀ। ਉਸ ਨੂੰ ਕਰਮੋ ਦੀ ਜ਼ਿੰਦਗੀ ਤੋਂ ਜ਼ਿਆਦਾ ਪਿਆਰੀ ਸ਼ਰਾਬ ਹੋ ਗਈ ਸੀ। ਉਸ ਦਾ ਸਰੀਰ ਨਸ਼ੇ ਦੀ ਮਾੜੀ ਆਦਤ ਨੇ ਚੂਸ ਕੇ ਕਿਸੇ ਪਿੰਗਲੇ ਵਿਅਕਤੀ ਵਰਗਾ ਕਰ ਦਿੱਤਾ ਸੀ। ਲੱਗਦਾ ਸੀ ਸਰੀਰ ਵਿੱਚੋਂ ਜਿਵੇਂ ਖੂਨ ਤੋਂ ਜ਼ਿਆਦਾ ਸ਼ਰਾਬ ਤੈਰ ਰਹੀ ਹੋਵੇ। ਉਹ ਸਾਰਾ ਸਾਰਾ ਦਿਨ ਘਰ ਦੇ ਅੰਦਰ ਮੰਜੇ ਤੇ ਹੀ ਸੁੱਤਾ ਰਹਿੰਦਾ ਤੇ ਦੂਜੇ ਪਾਸੇ ਕਰਮੋ ਆਪਣੇ ਕਰਮਾਂ ਨਾਲ ਲੜਦੀ ਹੋਈ ਪਿੰਡ ਦੇ ਘਰ ਘਰ ਜਾ ਕੇ ਕੰਮ ਕਰਦੀ ਤੇ ਰੋਟੀ ਪਾਣੀ ਜੋਗੇ ਪੈਸੇ ਲੈ ਆਉਂਦੀ, ਪਰ ਉਸ ਦੇ ਘਰ ਆਉਂਦੇ ਹੀ ਸਭ ਪੈਸੇ ਉਸ ਦਾ ਨਸ਼ੇੜੀ ਪਿਓ ਖੋਹ ਲੈਂਦਾ ਸੀ।
ਉਹਨਾਂ ਪੈਸਿਆਂ ਦੀ ਸ਼ਰਾਬ ਪੀ ਲੈਂਦਾ ਸੀ ਤੇ ਦਾਰੂ ਪੀ ਕੇ ਦਿਨ ਭਰ ਸੁੱਤਾ ਰਹਿੰਦਾ ਸੀ। ਕਰਮੋ ਦਾ ਚਿਹਰਾ ਇਹ ਸਭ ਦੇਖ ਕੇ ਮੁਰਝਾ ਜਾਂਦਾ ਤੇ ਕਦੇ-ਕਦਾਈਂ ਤਾਂ ਉਹ ਬਿਨਾਂ ਖਾਧੇ ਹੀ ਸੌਂ ਜਾਂਦੀ। ਭੁੱਖ ਤਾਂ ਜਿਵੇਂ ਉਸਦੇ ਹਿੱਸੇ ਦੀ ਉਸਦੇ ਪਿਓ ਨੂੰ ਹੀ ਆਈ ਹੋਵੇ। ਦਿਨ ਚੜ੍ਹਦੇ ਹੀ ਉਸਨੂੰ ਕੰਮ ਦਿਖਾਈ ਦੇਣ ਲੱਗਦੇ ਤੇ ਦਿਨ ਦੇ ਅਖੀਰ ਪਹਿਰ ਤੱਕ ਉਹ ਕੰਮੀਂ ਲੱਗੀ ਰਹਿੰਦੀ। ਕੰਮਾਂ-ਕਾਰਾਂ ਦੇ ਵਿੱਚ ਪਈ ਛੋਟੀ ਉਮਰੇ ਹੀ ਕਰਮੋ ਨੂੰ ਕੰਮਾਂ ਦੀ ਅਹਿਮੀਅਤ ਪਤਾ ਲੱਗ ਗਈ ਸੀ। ਉਹ ਹੁਣ ਉਮਰ ਤੋਂ ਪਹਿਲਾਂ ਹੀ ਸਿਆਣੀ ਜਿਹੀ ਹੋ ਗਈ ਸੀ। ਸਾਰਾ ਦਿਨ ਕੰਮਾਂ ਵਿੱਚ ਰੁੱਝੀ ਰਹਿਣ ਕਰਕੇ ਉਸਨੂੰ ਦੁਨੀਆਂਦਾਰੀ ਦਾ ਘੱਟ ਹੀ ਖਿਆਲ ਰਹਿੰਦਾ ਸੀ। ਸਵੇਰੇ ਸਾਝਰੇ ਉੱਠ ਜਾਂਦੀ ਤੇ ਸ਼ਾਮ ਨੂੰ ਸਾਰੀ ਕਾਇਨਾਤ ਦੇ ਸ਼ਾਂਤ ਹੋਣ 'ਤੇ ਫਿਰ ਆਪ ਸੌਂਦੀ। ਲੱਗਦਾ ਸੀ ਜਿਵੇਂ ਉਹ ਸਾਰੀ ਦੁਨੀਆ ਦੀ ਹੀ ਰਾਖੀ ਕਰਕੇ ਸੌਂਦੀ ਹੋਵੇ, ਕਿਉਂਕਿ ਸਵੇਰੇ ਤੋਂ ਕੰਮ ਕਰ ਉਹ ਸ਼ਾਮ ਨੂੰ ਜਦੋਂ ਆਪਣੇ ਮੰਜੇ 'ਤੇ ਆਰਾਮ ਕਰਦੀ ਤਾਂ ਉਦੋਂ ਵੀ ਇਹੀ ਸੋਚਦੀ ਰਹਿੰਦੀ ਕਿ ਕੱਲ੍ਹ ਕਿਹੜੇ ਘਰ ਦੇ ਪਹਿਲਾਂ ਜਾ ਕੇ ਕੰਮ ਕਰਨਾ ਹੈ। ਇਹ ਸੋਚਦੀ ਨੂੰ ਫਿਰ ਬਰਾਂਡੇ ਵਿੱਚ ਪਏ ਨਸ਼ੇੜੀ ਪਿਓ ਬਾਰੇ ਸੋਚਦੀ ਤੇ ਅਰਦਾਸ ਕਰਦੀ, ਹੇ ਵਾਹਿਗੁਰੂ, ਉਸਦੇ ਪਿਓ ਤੋਂ ਇਹ ਸਭ ਭੈੜੇ ਨਸ਼ੇ ਛੁਡਵਾ ਦੇਵੇ, ਤੇ ਉਹ ਆਪਣੀ ਬੇਬੇ ਨੂੰ ਯਾਦ ਕਰਦੀ ਹੋਈ ਉਸਦੇ ਸੁਪਨੇ ਲੈਂਦੀ ਸੌਂ ਜਾਂਦੀ। ਸਵੇਰ ਹੋਣ 'ਤੇ ਸਭ ਤੋਂ ਪਹਿਲਾਂ ਉਹ ਆਪਣੀ ਬੇਬੇ ਦੇ ਨਾਂ ਦਾ ਦੀਵਾ ਆਪਣੇ ਕਮਰੇ ਵਿੱਚ ਆਲੇ ਵਿੱਚ ਜਗਾ ਦਿੰਦੀ ਤੇ ਉਸਦੇ ਨਾਂ ਨੂੰ ਨਮਸਕਾਰ ਕਰਕੇ ਘਰ ਦੇ ਕੰਮ ਕਰਨੇ ਸ਼ੁਰੂ ਕਰ ਦਿੰਦੀ। ਇੰਨੇ ਨੂੰ ਉਹਦੇ ਬਾਪੂ ਦੀ ਆਵਾਜ਼ ਆਉਂਦੀ, "ਕੁੜੇ ਕਰਮੋ, ਪੁੱਤ ਚਾਹ ਲਿਆ ਦੇ, ਫਿਰ ਉੱਠ ਕੇ ਕੋਈ ਕੰਮ-ਕਾਰ ਦੇਖਣਾ ਮੈਂ।" ਹਰ ਰੋਜ਼ ਦੀ ਕਹੀ ਇਹ ਗੱਲ ਉਸਦੀ ਕਦੇ ਵੀ ਪੂਰੀ ਨਾ ਹੁੰਦੀ। ਚਾਹ ਦਾ ਕੌਲਾ ਪੀ ਕੇ ਉਹ ਫਿਰ ਦੁਬਾਰਾ ਬਿਸਤਰੇ ਵਿੱਚ ਲੁਕ ਜਾਂਦਾ। ਕਰਮੋ ਨੂੰ ਵੀ ਹੁਣ ਆਪਣੇ ਪਿਓ ਤੋਂ ਕੋਈ ਗਿਲਾ ਨਹੀਂ ਸੀ, ਕਿਉਂਕਿ ਉਹ ਇਹ ਸਮਝਣ ਲੱਗ ਪਈ ਸੀ ਕਿ ਸ਼ਾਇਦ ਉਸਦੇ ਪਿਤਾ ਦੀ ਇਹ ਹਾਲਤ ਉਸਦੀ ਮਾਂ ਦੀ ਜਲਦੀ ਹੋਈ ਮੌਤ ਦੇ ਦੁੱਖ ਕਾਰਨ ਹੋ ਗਈ ਆ। ਸ਼ਾਇਦ ਉਹ ਆਪਣੀ ਜ਼ਿੰਦਗੀ ਵਿੱਚ ਉਸਦੀ ਮਾਂ ਨਾਲ ਉਹ ਪਲ ਵੀ ਨਹੀਂ ਗੁਜ਼ਾਰ ਸਕਿਆ, ਜੋ ਹਰ ਪਤੀ ਗੁਜ਼ਾਰਦਾ ਹੈ ਤੇ ਇੱਕ ਦੂਜੇ ਨਾਲ ਜਨਮ-ਜਨਮ ਦਾ ਸਾਥ ਨਿਭਾਉਣ ਦੀਆਂ ਗੱਲਾਂ ਕਰਦਾ ਹੈ। ਉਸਦੇ ਇਕੱਲੇਪਣ ਨੇ ਉਸ ਕੋਲੋਂ ਉਸਦੀ ਜ਼ਿੰਦਗੀ ਦਾ ਜਿਵੇਂ ਹਾਸਾ ਹੀ ਖੋਹ ਲਿਆ ਸੀ। ਸਾਰੀ ਦਿਹਾੜੀ ਉਹ ਮੰਜੇ ਨਾਲ ਲੱਗਾ ਰਹਿੰਦਾ ਸੀ। ਹੁਣ ਤਾਂ ਉਸਦਾ ਉੱਠਣਾ ਹੀ ਔਖਾ ਸੀ, ਕਿਉਂਕਿ ਹੁਣ ਤਾਂ ਕੱਤਕ ਦਾ ਅੱਧਾ ਮਹੀਨਾ ਬੀਤ ਗਿਆ ਸੀ ਤੇ ਰੱਬ ਨੇ ਲੋਕਾਂ ਦੇ ਗਰਮ ਕੱਪੜੇ ਪਵਾ ਦਿੱਤੇ ਸੀ। ਕਰਮੋ ਦੇ ਗੁਆਂਢ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ। ਉਹ ਆਪਣੀ ਜ਼ਿੰਦਗੀ ਵਿੱਚ ਇਕੱਲੀ ਰਹਿ ਗਈ ਸੀ। ਕਦੇ-ਕਦੇ ਉਹ ਕਰਮੋ ਕੋਲ ਆ ਜਾਂਦੀ ਤੇ ਆਉਂਦੀ ਹੀ ਕਰਮੋ ਦੇ ਪਿਓ ਰਾਮੇ ਨੂੰ ਦਿਲਾਸੇ ਦੇਣ ਲੱਗਦੀ, "ਵੇ ਰਾਮਿਆ, ਦੇਖ ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੀ ਕਰਮੋ ਦੇਖ ਮੁਟਿਆਰ ਹੋ ਗਈ ਆ ਤੇ ਤੈਨੂੰ ਇਹਦੀ ਕੋਈ ਪਰਵਾਹ ਨਹੀਂ। ਉੱਠ ਕੇ ਆਪਣੇ ਖੇਤ ਹੀ ਚਲਿਆ ਜਾਇਆ ਕਰ, ਰੱਬ ਨੇ ਜਿੰਨੀ ਕੁ ਦਿੱਤੀ ਆ, ਘਰ ਤਾਂ ਸੌਖਾ ਚੱਲ ਜਿਆ ਕਰੂ।" "ਮੈਨੂੰ ਤਾਂ ਪੁੱਤ ਸ਼ਰਮ ਆਉਂਦੀ ਆ, ਜਦੋਂ ਕਰਮੋ ਸਭ ਕੁਝ ਹੋਣ ਦੇ ਬਾਅਦ ਨਿਕੰਮੇ ਪਿਓ ਦੇ ਕਰਕੇ ਲੋਕਾਂ ਦਾ ਗੋਹਾ-ਕੂੜਾ ਕਰਦੀ ਆ। ਜੇ ਕਿਤੇ ਕਰਮੋ ਦੀ ਥਾਂ 'ਤੇ ਤੇਰੇ ਪੁੱਤ ਹੁੰਦਾ, ਹੁਣ ਨੂੰ ਤੈਨੂੰ ਕਦੋਂ ਦਾ ਘਰੋਂ ਬਾਹਰ ਕੱਢਿਆ ਹੁੰਦਾ ਉਹਨੇ।"
ਰਾਮਾ ਬੁੱਢੀ ਤਾਰੋ ਦੀ ਗੱਲ ਦਾ ਕੋਈ ਜਵਾਬ ਨਾ ਦਿੰਦਾ ਤੇ ਬਿਸਤਰੇ 'ਚ ਮੂੰਹ ਪਾ ਕੇ ਲੁਕਿਆ ਰਹਿੰਦਾ। "ਆ ਜਾ ਬੇਬੇ, ਆ ਜਾ, ਅਜੇ ਮਹਾਰਾਜ ਦੀਆਂ ਨੀਂਦਾਂ ਨਹੀਂ ਉਤਰੀਆਂ। ਤੁਸੀਂ ਆ ਜਾਓ, ਚਾਹ ਬਣੀ ਆ, ਆ ਕੇ ਪੀ ਲਵੋ, ਇੰਨੇ ਮੈਂ ਆਟਾ ਗੁੰਨ੍ਹ ਲੈਂਦੀ ਹਾਂ।" ਕਰਮੋ ਹੱਸਦੀ ਹੋਈ ਬੋਲੀ। "ਕੁੜੇ, ਕਹਿ ਦਿਆ ਕਰ ਆਪਣੇ ਪਿਓ ਨੂੰ ਵੀ ਕੋਈ ਕੰਮ ਧੰਦਾ ਕਰ ਲੇ, ਕਿ ਤੇਰਾ ਹੀ ਮਾਸ ਖਾਣਾ। ਨਿੱਕਾ ਜਿਹਾ ਹੁੰਦਾ ਸੀ ਜਦੋਂ ਮੇਰੇ ਕੋਲ ਖੇਡਦਾ ਹੁੰਦਾ ਸੀ। ਮੇਰਾ ਭੀਰਾ ਤੇ ਇਹ ਦੋਵੇਂ ਸਾਰਾ ਦਿਨ ਭੱਜੇ ਫਿਰਦੇ ਰਹਿੰਦੇ। ਪਤਾ ਹੀ ਨਹੀਂ ਲੱਗਾ ਮੇਰੇ ਭੀਰੇ ਨੂੰ ਕੀ ਹੋ ਗਿਆ ਜੋ ਮੈਨੂੰ ਏਦਾਂ ਛੱਡ ਗਿਆ। ਤੈਨੂੰ ਤਾਂ ਤੇਰਾ ਪਿਓ ਵੀ ਪੁੱਤ ਹੀ ਲੱਗਦਾ, ਪਰ ਚੰਦਰਾ ਤੇਰੀ ਮਾਂ ਦੇ ਵਿਛੋੜੇ ਕਰਕੇ ਮੰਜੇ ਨਾਲ ਹੀ ਲੱਗ ਗਿਆ। ਮੈਂ ਤਾਂ ਇਹੀ ਸਮਝਾਉਣੀ ਆਂ ਕਿ ਜਿਹੜੇ 2 ਕਿੱਲੇ ਆਉਂਦੇ ਨੇ, ਉਹਨਾਂ ਨੂੰ ਵਾਹ ਕੇ ਘਰ ਹੀ ਜੋੜ ਲਵੇ, ਪਰ ਕਿੱਥੇ, ਵੰਡਾਈ 'ਤੇ ਦੇ ਦਿੰਦਾ ਹੈ। ਉਹਨਾਂ 'ਚੋਂ ਦੱਸ ਕੀ ਦੇ ਕੇ ਜਾਂਦਾ ਇਹਨੂੰ ਵੰਡਾਈ ਵਾਲਾ? ਇਹ ਤਾਂ ਜਮੀਂ ਪਰਵਾਹ ਨਹੀਂ ਕਰਦਾ। ਹੁਣ ਤਾਂ ਕੁੜੀ ਵੀ ਕੋਠੇ ਜਿੱਡੀ ਹੋ ਗਈ ਆ।" ਤਾਰੋ ਚਾਹ ਪੀ ਕੇ ਕਰਮੇ ਦੇ ਮੰਜੇ 'ਤੇ ਲੁਕ ਕੇ ਪੈ ਜਾਂਦੀ। "ਕੋਈ ਨਾ ਬੇਬੇ, ਕਰਮਾਂ ਦਾ ਲਿਖਿਆ ਮੈਨੂੰ ਮਿਲ ਜਾਣਾ, ਐਵੇਂ ਨਾ ਸੋਚਿਆ ਕਰ। ਮੈਂ ਰੋਟੀ ਬਣਾ ਦਿੰਦੀ ਹਾਂ, ਤੂੰ ਖਾ ਲਵੀਂ, ਨਾਲੇ ਮੇਰੇ ਪਿਓ ਨੂੰ ਵੀ ਕਹਿ ਕੇ ਦੇਖ ਲਵੀਂ, ਜੇ ਤੇਰੇ ਆਖੇ ਲੱਗ ਜਾਵੇ। ਅੱਜ ਤਾਂ 2 ਦਿਨ ਹੋ ਗਏ ਰੋਟੀ ਖਾਧੇ ਨੂੰ। ਮੈਨੂੰ ਤਾਂ ਕਹਿ ਦਿੰਦਾ ਕਿ ਪੁੱਤ, ਮੈਂ ਆਪੇ ਖਾ ਲੂੰ ਬਾਅਦ ਵਿੱਚ, ਪਰ ਕਿੱਥੇ, ਏਦਾਂ ਹੀ ਘਰ ਆ ਕੇ ਬਾਹਰ ਕੁੱਤੇ ਨੂੰ ਪਾਉਣੀ ਆ ਸਾਬੇ 'ਚ ਪਈ ਰੋਟੀ।" ਕਰਮੋ ਇਹ ਕਹਿ ਕੇ ਕੰਮ ਵਾਲਿਆਂ ਦੇ ਜਾਣ ਲੱਗਦੀ ਹੈ। ਕਰਮੋ ਦੇ ਜਾਣ ਮਗਰੋਂ ਤਾਰੋ ਉੱਠ ਖੜ੍ਹੀ ਹੋ ਕੇ ਰੋਟੀ ਵਾਲਾ ਛਾਬਾ ਚੁੱਕ ਕੇ ਰਾਮੇ ਕੋਲ ਜਾ ਬਹਿੰਦੀ ਆ। "ਵੇ ਪੁੱਤ ਰਾਮਿਆ, ਕਿਉਂ ਆਪਣੀ ਸਾਰੀ ਉਮਰ ਇਸ ਮੰਜੇ ਨਾਲ ਲੱਗ ਕੇ ਗੁਜ਼ਾਰਨੀ ਆ? ਕਿਉਂ ਤੂੰ ਆਪਣੀ ਸਤੀਰ ਵਰਗੀ ਦੇਹ ਨੂੰ ਟਾਹਲੀ ਨੂੰ ਲੱਗੇ ਘੁਣ ਵਾਂਗ ਸੁਕਾ ਰਿਹਾ ਹੈਂ? ਨਾ ਜਾਣੇ ਕੱਲ੍ਹ ਨੂੰ ਇਹ ਦੇਹ 'ਚ ਸਾਹ ਹੋਣੇ ਵੀ ਆ ਕਿ ਨਹੀਂ। ਹੁਣ ਤਾਂ ਆਪਣੀ ਕਰਮੋ ਵੀ ਸੁੱਖ ਨਾਲ ਸਿਆਣੀ ਹੋ ਰਹੀ ਆ, ਐਵੇਂ ਕਿਸੇ ਦੇ ਘਰ ਕੰਮ ਕਰਦੀ ਚੰਗੀ ਨਹੀਂ ਲੱਗਦੀ। ਹੁਣ ਤਾਂ ਕਰਮੋ ਤੁਰਦੀ ਉਸ ਦੀ ਮਾਂ ਵੀਰਾਂ ਵਰਗੀ ਲੱਗਦੀ ਆ। ਲੈ ਉੱਠ ਖੜ੍ਹਾ ਹੋ ਪੁੱਤ, ਰੋਟੀ ਖਾ, ਐਵੇਂ ਬੀਤੀ ਜ਼ਿੰਦਗੀ ਦਾ ਅਫ਼ਸੋਸ ਨਹੀਂ ਕਰੀਦਾ ਹੁੰਦਾ। ਨਾਲੇ ਹੁਣ ਕਰਮੋ ਵੀ ਇਹ ਦੇਖ ਕੇ ਦੁਖੀ ਹੁੰਦੀ ਆ, ਤੈਨੂੰ ਦੇਖ ਕੇ ਅੱਧੀ ਭੁੱਖੀ ਰਹਿੰਦੀ ਆ।" ਤਾਰੋ ਰਾਮ ਨੂੰ ਰੋਟੀ ਖਾਣ ਲਈ ਕਹਿੰਦੀ ਹੈ। ਰਾਮ ਰਜਾਈ ਵਿੱਚ ਮੂੰਹ ਲੁਕੋ ਕੇ ਪਿਆ ਹੈ ਤੇ ਤਾਰੋ ਉਸ ਦੇ ਵਾਸਤੇ ਰੋਟੀ ਪਾਉਂਦੀ ਉੱਥੋਂ ਖੜ੍ਹੀ ਹੋ ਕੇ ਤੁਰਨ ਲੱਗਦੀ ਹੈ। "ਵੇ ਚੱਲ ਭਾਈ, ਮਰਜ਼ੀ ਆ ਤੇਰੀ, ਜੇ ਨਹੀਂ ਕੁਝ ਕਰਨਾ। ਮੈਂ ਵੀ ਤਾਂ ਹੁਣ ਮਰਨ ਕਿਨਾਰੇ ਹੀ ਆਂ। ਇਹਦੇ ਤੋਂ ਪਹਿਲਾਂ ਕਿਧਰੇ ਮੈਂ ਨਾ ਚੜ੍ਹਾਈ ਕਰ ਜਾਵਾਂ। ਇਹਦੇ ਤੋਂ ਵਧੀਆ ਮੈਂ ਹੀ ਕਿਸੇ ਨੂੰ ਵਿਚੋਲਾ ਲੱਭ ਕੇ ਆਪਣੀ ਕਰਮੋ ਦਾ ਰੋਕਾ ਕਰ ਦਿੰਨੀ ਆਂ। ਵਿਚਾਰੀ ਦਾ ਇੱਥੇ ਗੋਲਾਪਣਾ ਕਰਦੀ ਦਾ ਖਹਿੜਾ ਤਾਂ ਛੁੱਟ ਜਾਊ।" ਇਹ ਕਹਿ ਕੇ ਤਾਰੋ ਉੱਥੋਂ ਤੁਰਨ ਲੱਗਦੀ ਹੈ। ਐਨੇ ਨੂੰ ਰਾਮ ਰਜਾਈ ਵਿੱਚੋਂ ਪਾਸਾ ਜਿਹਾ ਮਾਰਦਾ ਹੋਇਆ ਉੱਠ ਖਲੋਂਦਾ ਹੈ। ਅੱਖਾਂ 'ਤੇ ਹੱਥ ਫੇਰਦਾ ਹੋਇਆ ਸਰ੍ਹਾਣੇ ਪਏ ਮੁਸ਼ਕੇ ਜਿਹੇ ਪਰਨੇ ਨੂੰ ਚੁੱਕ ਕੇ ਸਿਰ 'ਤੇ ਬੰਨ੍ਹ ਲੈਂਦਾ ਹੈ, ਜਿਵੇਂ ਕਿਸੇ ਤੋਂ ਔਖਾ ਜਿਹਾ ਹੋ ਕੇ ਉੱਠਿਆ ਹੋਵੇ। ਮੁੜ ਕੇ ਜਦੋਂ ਉਹ ਤਾਰੋ ਵੱਲ ਵੇਖਦਾ ਹੈ ਤਾਂ ਤਾਰੋ ਉਸ ਦਾ ਚਿਹਰਾ ਦੇਖ ਕੇ ਹੈਰਾਨ ਹੋ ਜਾਂਦੀ ਹੈ। ਉਸ ਦੇ ਚਿਹਰੇ 'ਤੇ ਝੁਰੜੀਆਂ ਤੇ ਅੱਖਾਂ ਵਿਚਲੀ ਅਜਿਹੀ ਗਹਿਰਾਈ, ਜਿਵੇਂ ਉਹ ਕਈ ਸਾਲਾਂ ਤੋਂ ਸੁੱਤਾ ਹੀ ਨਾ ਹੋਵੇ।
ਉਸ ਦੇ ਕੰਬਦੇ ਹੱਥ ਨੂੰ ਜਦੋਂ ਉਹ ਆਪਣੇ ਮੂੰਹ 'ਤੇ ਫੇਰਦਾ ਹੈ ਤਾਂ ਉਸ ਦੇ ਮੂੰਹੋਂ ਇੱਕ ਚੀਸ ਜਿਹੀ ਨਿਕਲਦੀ ਹੈ, ਜਿਸ ਨੂੰ ਉਹ ਅੱਧ ਵਿਚਾਲੇ ਹੀ ਰੋਕ ਲੈਂਦਾ ਹੈ। ਇਹ ਚੀਸ ਉਸ ਨੇ ਆਪਣੇ ਵੀਰਾਂ ਦੇ ਹਿਜਰ ਦੀ ਸਾਂਭੀ ਹੋਈ ਸੀ। ਰਾਮ ਦਾ ਸਰੀਰ ਹੁਣ ਸੁੱਕ ਕੇ ਖੇਤ ਵਿੱਚ ਗੱਡੀ ਵਾੜ ਵਾਲੀ ਸੁੱਕੀ ਜਿਹੀ ਲੱਕੜ ਵਰਗਾ ਹੋ ਗਿਆ ਸੀ। ਉਸ ਦੇ ਚਿਹਰੇ ਤੋਂ ਤਾਰੋ ਨੇ ਅੰਦਾਜ਼ਾ ਲਾ ਲਿਆ ਸੀ ਕਿ ਰਾਮ ਨੂੰ ਸੌਂਇਆਂ ਤਾਂ ਕਈ ਸਾਲ ਹੋ ਗਏ ਨੇ। ਚੰਦਰਾ ਆਪਣੀ ਵੀਰਾਂ ਦੀ ਯਾਦ ਵਿੱਚ ਹੀ ਅੱਖਾਂ ਅੱਡੀ ਪਿਆ ਰਹਿੰਦਾ ਹੈ। ਪਤਾ ਨਹੀਂ ਕਿੱਦਾਂ ਇੱਕ ਹੀ ਜਗ੍ਹਾ ਪੈ ਕੇ ਕਿੰਨੇ ਸਾਲ ਗੁਜ਼ਾਰ ਦਿੱਤੇ। ਭਲਾ ਕੋਈ ਕਿਸੇ ਨੂੰ ਇੰਨਾ ਪਿਆਰ ਵੀ ਕਰ ਸਕਦਾ? ਬੱਸ ਸਾਰੀ ਉਮਰ ਭੋਰਾ ਥਾਂ ਵਿੱਚ ਹੀ ਲੰਘਾ ਦਿੱਤੀ ਹੋਵੇ। ਦੂਜਿਆਂ ਨੂੰ ਤਾਂ ਲੱਗਦਾ ਕਿ ਉਹ ਨਿਕੰਮਾ ਹੋ ਕੇ ਮੰਜੇ 'ਤੇ ਸੁੱਤਾ ਹੈ, ਪਰ ਰਾਮ ਤਾਂ ਕਦੇ ਸੁੱਤਾ ਹੀ ਨਹੀਂ। ਰਾਮ ਖੜ੍ਹਾ ਹੋ ਕੇ ਤੁਰ ਪੈਂਦਾ ਹੈ ਤੇ ਚੁੱਲ੍ਹੇ ਕੋਲ ਬੈਠ ਕੇ ਅੱਗ ਮਚਾਉਣ ਲੱਗਦਾ ਹੈ। ਤਾਰੋ ਕਾਹਲੀ ਨਾਲ ਰਾਮ ਕੋਲੇ ਆ ਕੇ ਬੈਠਦੀ ਹੈ। "ਵੇ ਕਰਮਾਂ ਨੂੰ ਖਾਣਿਆ, ਕੀ ਹਾਲ ਬਣਾਇਆ ਆਪਣਾ? ਮੈਨੂੰ ਦੱਸ, ਤੈਨੂੰ ਕਿਹੜੀ ਗੱਲ ਦਾ ਝੋਰਾ? ਕਿਹੜੀ ਗੱਲ ਕਰਕੇ ਤੂੰ ਆਪਣੀ ਜ਼ਿੰਦਗੀ ਕਈ ਸਾਲ ਮੰਜੇ ਨਾਲ ਲੱਗ ਕੇ ਗੁਜ਼ਾਰ ਦਿੱਤੇ?" ਤਾਰੋ ਪੁੱਛਣ ਲੱਗੀ। ਰਾਮੇ ਦੇ ਹੱਥਾਂ ਦੇ ਨਹੁੰ ਵਧ ਕੇ ਮੁੜ ਚੁੱਕੇ ਸੀ। ਪੈਰਾਂ ਦਾ ਰੰਗ ਕਾਲਾ ਜਿਹਾ ਪੈ ਗਿਆ ਸੀ। ਸਾਹ ਲੈਣ ਲੱਗੇ ਛਾਤੀ ਖੜ-ਖੜ ਕਰ ਰਹੀ ਸੀ। ਸਰੀਰ 'ਤੇ ਪਾਇਆ ਕੁੜਤਾ-ਪਜਾਮਾ ਮੁਸਕਿਆ ਪਿਆ ਸੀ। ਲੱਗਦਾ ਸੀ ਜਿਵੇਂ ਸਦੀਆਂ ਤੋਂ ਕਿਸੇ ਨੇ ਬਦਲਿਆ ਹੀ ਨਾ ਹੋਵੇ। ਜਦੋਂ ਉਹ ਖੜ੍ਹਾ ਹੋ ਕੇ ਤੁਰਦਾ ਸੀ ਤਾਂ ਉਸ ਦੇ ਤੁਰਦੇ ਹੋਏ ਗੋਡੇ ਵੀ ਮੜਕ-ਮੜਕ ਕਰਦੇ ਸੀ। ਉਸ ਦੇ ਕੋਲੋਂ ਸਿੱਧਾ ਤੁਰਿਆ ਹੀ ਨਹੀਂ ਸੀ ਜਾ ਰਿਹਾ। ਲੱਗਦਾ ਸੀ ਕਿ ਜਿਵੇਂ ਦੋ ਪੁਲੰਘਾਂ ਭਰ ਕੇ ਮੂੰਹ ਭਾਰ ਡਿੱਗ ਜਾਵੇਗਾ। ਅੱਜ ਰਾਮਾ ਉੱਠ ਕੇ ਚੁੱਲ੍ਹੇ ਵਿੱਚ ਬੈਠ ਪਾਣੀ ਗਰਮ ਕਰ ਰਿਹਾ ਹੁੰਦਾ ਹੈ ਤੇ ਅਚਾਨਕ ਉਸ ਨੂੰ ਅੰਦਰੋਂ ਕਿਸੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਵੇਂ ਉਸ ਦੀ ਪਤਨੀ ਵੀਰਾਂ ਬੋਲਦੀ ਹੋਵੇ। "ਕੀ ਹਾਲ ਬਣਾਇਆ ਸਰਦਾਰ ਨੇ, ਜਿਵੇਂ ਕਿਸੇ ਦੀ ਕੋਈ ਫਿਕਰ ਹੀ ਨਾ ਹੋਵੇ। ਕੇਵਲ ਆਪਣੇ ਆਪ ਤੱਕ ਹੀ ਸੀਮਤ ਜਿਹਾ ਹੋ ਕੇ ਰਹਿ ਗਿਆ। ਕੀ ਹੋਇਆ ਜੇ ਮੈਂ ਇਸ ਦੁਨੀਆ ਤੋਂ ਥੋੜ੍ਹਾ ਜਲਦੀ ਚਲੀ ਗਈ? ਤੁਸੀਂ ਤਾਂ ਜਮੀਂ ਹਿੰਮਤ ਹਾਰ ਗਏ। ਕੀ ਗੱਲ, ਕਰਮੋ 'ਚੋਂ ਤੁਹਾਨੂੰ ਮੈਂ ਨਹੀਂ ਦਿਸਦੀ? ਉਹਦਾ ਕੀ ਕਸੂਰ ਆ? ਸਰਦੇ-ਵਰਦੇ ਘਰ ਦੀ ਹੋਣ ਦੇ ਬਾਵਜੂਦ ਉਹ ਗੋਲਣ ਬਣ ਕੇ ਲੋਕਾਂ ਦੇ ਘਰੇ ਗੋਹਾ-ਕੂੜਾ ਕਰਦੀ ਆ।" ਇਹ ਸੁਣ ਕੇ ਰਾਮ ਭੱਜ ਕੇ ਅੰਦਰ ਜਾਂਦਾ ਹੈ, ਜਿੱਥੇ ਕਰਮੋ ਦੀ ਮਾਂ ਦੀ ਯਾਦ ਵਿੱਚ ਉਹ ਦੀਵਾ ਜਗਾਉਂਦੀ ਹੈ। ਉੱਥੇ ਜਾ ਕੇ ਰਾਮਾ ਉੱਚੀ-ਉੱਚੀ ਰੋਣ ਲੱਗਦਾ ਹੈ। ਰੋਣ ਦੀ ਆਵਾਜ਼ ਸੁਣ ਕੇ ਤਾਰੋ ਅੰਦਰ ਨੂੰ ਆਉਂਦੀ ਹੈ ਤੇ ਆ ਕੇ ਰਾਮੇ ਨੂੰ ਚੁੱਪ ਕਰਾਉਣ ਲੱਗਦੀ ਹੈ। "ਜਿੰਨਾ ਕੁ ਰੱਬ ਨੇ ਉਹਦੀ ਜ਼ਿੰਦਗੀ ਦਾ ਸਾਥ ਲਿਖਿਆ ਸੀ, ਉਹ ਓਨਾ ਕੁ ਭੋਗ ਕੇ ਚਲੀ ਗਈ। ਹੁਣ ਤਾਂ ਭਾਈ ਸਾਰੀ ਉਮਰ ਦਾ ਰੋਣਾ ਰੋਣ ਦਾ ਕੋਈ ਫਾਇਦਾ ਨਹੀਂ। ਹੁਣ ਸਿਆਣੇ ਬਣ ਕੇ ਕਰਮੋ ਨੂੰ ਦੇਖ, ਉਹਦੀ ਜ਼ਿੰਦਗੀ ਸੰਵਾਰ।" ਉਸ ਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਉਹ ਕੋਈ ਕੰਮ-ਕਾਰ ਕਰੇ ਤੇ ਆਪਣੇ ਖੇਤ ਦੀ ਵਾਹੀ ਕਰੇ ਤਾਂ ਕਿ ਉਹਦੇ ਕੁਝ ਪੱਲੇ ਵੀ ਪਵੇ। ਕਰਮੋ ਵੀ ਹੁਣ ਸਿਆਣੀ ਹੋ ਗਈ ਆ, ਕੱਲ੍ਹ ਨੂੰ ਉਹਦਾ ਕਾਰਜ ਵੀ ਕਰਨਾ ਹੈ।
ਐਵੇਂ ਮੰਜੇ ਨਾਲ ਲੱਗ ਕੇ ਨਹੀਂ ਸਰਨਾ। ਰਾਮਾ ਚੁੱਪ ਜਿਹਾ ਹੋ ਕੇ ਨਹਾਉਣ ਚਲਿਆ ਜਾਂਦਾ ਹੈ। ਇੰਨੇ ਨੂੰ ਤਾਰੋ ਚੁੱਲ੍ਹੇ 'ਤੇ ਚਾਹ ਰੱਖ ਦਿੰਦੀ ਹੈ। ਥੋੜ੍ਹੇ ਸਮੇਂ ਬਾਅਦ ਰਾਮਾ ਨਹਾ ਕੇ ਆ ਜਾਂਦਾ ਹੈ ਤੇ ਸੰਦੂਖ ਵਿੱਚ ਪਏ ਆਪਣੇ ਕੁੜਤੇ-ਪਜਾਮੇ ਨੂੰ ਪਾ ਲੈਂਦਾ ਹੈ। ਅੱਜ ਰਾਮੇ ਦੇ ਮੂੰਹ 'ਤੇ ਅਲੱਗ ਹੀ ਨੂਰ ਦਿਖਾਈ ਦਿੰਦਾ ਹੈ। ਤਾਰੋ ਇਹ ਵੇਖ ਕੇ ਉਸ ਨੂੰ ਕਹਿਣ ਲੱਗਦੀ ਹੈ, "ਵੇ ਪੁੱਤ, ਹੁਣ ਨਾ ਆਪਣੀ ਦੇਹ ਨੂੰ ਦੁਬਾਰੇ ਅਵੇਸਲੀ ਬਣਾ ਲੈਣਾ। ਕੁਝ ਸੋਚ ਤੇ ਆਪਣੀ ਧੀ ਦੇ ਕਾਰਜ ਲਈ ਕੁਝ ਜੋੜ-ਜੜਾਈ ਕਰ।"
ਰਾਮਾ ਵੀ ਬੁੱਢੀ ਤਾਰੋ ਦੀ ਗੱਲ ਸੁਣ ਰਿਹਾ ਹੁੰਦਾ ਹੈ। ਇੰਨੇ ਨੂੰ ਚਾਹ ਬਣ ਜਾਂਦੀ ਆ ਤੇ ਤਾਰੋ ਰਾਮੇ ਨੂੰ ਬਾਟੀ ਵਿੱਚ ਚਾਹ ਪਾ ਕੇ ਦੇ ਦਿੰਦੀ ਆ। ਰਾਮਾ ਚਾਹ ਦੀ ਬਾਟੀ ਚੁੱਕਦਾ ਹੋਇਆ ਸਾਬੇ ਵਿੱਚ ਰੱਖੀ ਰੋਟੀ ਚੁੱਕ ਕੇ ਖਾ ਲੈਂਦਾ ਹੈ। ਅੱਜ ਬੜੇ ਦਿਨਾਂ ਬਾਅਦ ਰਾਮੇ ਨੇ ਖੁਸ਼ ਜਿਹਾ ਹੋ ਕੇ ਰੋਟੀ ਖਾਧੀ ਸੀ। ਰੋਟੀ ਖਾ ਕੇ ਰਾਮਾ ਬਾਹਰ ਨੂੰ ਚਲਿਆ ਜਾਂਦਾ ਹੈ।
ਦਿਨ ਬੀਤਦਾ ਜਾਂਦਾ ਹੈ। ਇੰਨੇ ਨੂੰ ਕਰਮੋ ਵੀ ਘਰ ਆ ਜਾਂਦੀ ਹੈ। ਕਰਮੋ ਦੇ ਹੱਥ ਇੱਕ ਬੇਰੀ ਵਾਲਾ ਝੋਲਾ ਹੁੰਦਾ ਹੈ। ਇੱਕ ਉਸਨੇ ਆਪਣੇ ਸਿਰ ਉੱਪਰ ਰੱਖਿਆ ਹੁੰਦਾ ਹੈ। ਉਹ ਆਪਣੇ ਮੂੰਹ ਵਿੱਚ ਕੁਝ ਬੋਲਦੀ ਹੋਈ ਆਉਂਦੀ ਹੈ। ਕਰਮੋ ਅੱਜ ਖੁਸ਼ ਜਿਹੀ ਹੁੰਦੀ ਹੈ। ਕਰਮੋ ਘਰ ਅੰਦਰ ਆ ਕੇ ਵੇਖਦੀ ਹੈ ਕਿ ਮੰਜੇ 'ਤੇ ਅੱਜ ਉਹਦਾ ਪਿਓ ਨਹੀਂ ਹੁੰਦਾ। ਉਹ ਹੈਰਾਨ ਹੋ ਕੇ ਅੰਦਰ ਨੂੰ ਆਉਂਦੀ ਹੈ। "ਬੇਬੇ, ਅੱਜ ਮੇਰਾ ਪਿਓ ਕਿੱਧਰ ਨੂੰ ਗਿਆ? ਕੀ ਉਹ ਠੀਕ ਆ?" ਕਰਮੋ ਅੰਦਰ ਆ ਕੇ ਮੰਜੇ 'ਤੇ ਪਈ ਤਾਰੋ ਬੁੱਢੀ ਨੂੰ ਪੁੱਛਦੀ ਹੈ। "ਕੁਝ ਨਹੀਂ ਹੋਇਆ ਤੇਰੇ ਬਾਪੂ ਨੂੰ, ਠੀਕ ਆ ਉਹ, ਪਿੰਡ ਵੱਲ ਨੂੰ ਗਿਆ ਰੋਟੀ ਖਾ ਕੇ, ਆ ਜੇਗਾ ਥੋੜ੍ਹੇ ਸਮੇਂ ਨੂੰ।" ਤਾਰੋ ਬੁੱਢੀ ਨੇ ਜਵਾਬ ਦਿੱਤਾ। "ਲੈ ਬੇਬੇ, ਅੱਜ ਕੀ ਦਿਸ ਗਿਆ ਮੇਰੇ ਪਿਓ ਨੂੰ ਜੋ ਉਹ ਮੰਜੇ ਨੂੰ ਛੱਡ ਕੇ ਖੜ੍ਹਾ ਹੋ ਗਿਆ ਤੇ ਬਾਹਰ ਨੂੰ ਚਲਿਆ ਗਿਆ? ਅੱਜ ਤਾਂ ਮੈਨੂੰ ਲੱਗਦਾ ਪਰਲੋ ਹੀ ਆਵੇਗੀ ਜੋ ਬਾਪੂ ਨੇ ਇੰਨਾ ਵੱਡਾ ਕਸ਼ਟ ਕੀਤਾ।" ਕਰਮੋ ਹੱਸਦੀ ਹੋਈ ਬੋਲੀ। ਕੰਮ ਧੰਦਾ ਕਰਦੀ ਕਰਮੋ ਨੂੰ ਸ਼ਾਮ ਪੈ ਗਈ ਤੇ ਇੰਨੇ ਨੂੰ ਰਾਮਾ ਵੀ ਆ ਗਿਆ। ਕਰਮੋ ਨੇ ਰੋਟੀ ਤਿਆਰ ਕਰ ਲਈ ਸੀ। ਰਾਮਾ ਆ ਕੇ ਆਪਣੇ ਮੰਜੇ 'ਤੇ ਬੈਠ ਗਿਆ ਤੇ ਆਵਾਜ਼ ਲਗਾਈ, "ਕੁੜੇ ਪੁੱਤ ਕਰਮੋ, ਭੁੱਖ ਲੱਗੀ ਆ ਮੈਨੂੰ, ਖਾਣ ਨੂੰ ਰੋਟੀ ਲਿਆ ਦੇ।" "ਹਾਂਜੀ ਬਾਪੂ, ਤੁਸੀਂ ਬੈਠੋ, ਮੈਂ ਰੋਟੀ ਪਾ ਕੇ ਲਿਆਈ।" ਕਰਮੋ ਨੇ ਰਾਮੇ ਦੀ ਆਵਾਜ਼ ਸੁਣ ਕੇ ਥਾਲ ਵਿੱਚ ਰੋਟੀ ਰੱਖ ਲਈ ਤੇ ਰਾਮੇ ਨੂੰ ਖਾਣ ਲਈ ਦੇ ਦਿੱਤੀ। "ਲੈ ਪੁੱਤ, ਆਹ ਥੋੜ੍ਹੇ ਪੈਸੇ ਲੈ ਕੇ ਆਇਆਂ, ਜਿਨ੍ਹਾਂ ਨੂੰ ਆਪਾਂ ਵੰਡਾਈ 'ਤੇ ਜ਼ਮੀਨ ਦਿੱਤੀ ਸੀ। ਹੁਣ ਇਹਨਾਂ ਨੂੰ ਸਾਂਭ ਕੇ ਰੱਖਣਾ।" ਰਾਮੇ ਨੇ ਕਰਮੋ ਨੂੰ ਪੈਸੇ ਫੜਾਉਂਦੇ ਹੋਏ ਕਿਹਾ। ਕਰਮੋ ਪੈਸੇ ਫੜ ਕੇ ਅੰਦਰ ਸੰਦੂਖ ਵਿੱਚ ਰੱਖ ਆਈ ਤੇ ਚੁੱਲ੍ਹੇ ਕੋਲ ਬੈਠ ਗਈ। ਇੰਨੇ ਨੂੰ ਬਾਹਰ ਵਾਲਾ ਕੁੰਡਾ ਖੁੱਲ੍ਹਿਆ ਤੇ ਤਾਰੋ ਅੰਦਰ ਨੂੰ ਆ ਗਈ। "ਕਿਉਂ ਪੁੱਤ ਕਰਮੋ, ਬਣਾ ਲਈ ਰੋਟੀ ਕਿ ਅਜੇ ਚੁੱਲ੍ਹੇ ਦਾ ਹੀ ਨਿੱਘ ਲੈ ਰਹੀ ਆਂ?" "ਆ ਜਾ ਬੇਬੇ ਆ ਜਾ, ਰੋਟੀ ਤਾਂ ਕਦੋਂ ਦੀ ਬਣੀ ਆ। ਅੱਜ ਤਾਂ ਤੇਰੇ ਪੁੱਤ ਰਾਮੇ ਨੇ ਵੀ ਸਾਝਰੇ ਹੀ ਖਾ ਲਈ ਰੋਟੀ, ਬਸ ਤੁਸੀਂ ਰਹਿ ਗਏ, ਮੈਂ ਤਾਂ ਬਾਅਦ 'ਚ ਖਾ ਹੀ ਲੈਣੀ ਆ। ਆ ਜਾ, ਇੱਥੇ ਹੀ ਬੈਠ ਕੇ ਚੁੱਲ੍ਹੇ ਕੋਲ ਖਾ ਲਾ, ਨਿੱਘ ਪਿਆ ਅਜੇ ਅੱਗ ਦਾ।" ਕਰਮੋ ਤਾਰੋ ਨੂੰ ਬੋਲੀ।
ਕੁੜੇ ਕਰਮੋ, ਕਿਵੇਂ ਸੋਚਾਂ ਜਿਹੀਆਂ ਵਿੱਚ ਡੁੱਬੀ ਲੱਗਦੀ ਆਂ? ਕੀ ਗੱਲ ਆ, ਤੂੰ ਠੀਕ ਵੀ ਹੈਗੀ ਆਂ ਕਿ ਨਹੀਂ? ਤਾਰੋ ਨੇ ਕਰਮੋ ਨੂੰ ਪੁੱਛਿਆ। ਲੈ ਠੀਕ ਹੀ ਆਂ ਬੇਬੇ, ਮੈਨੂੰ ਕੀ ਹੋਣਾ? ਮੈਂ ਤਾਂ ਬਸ ਐਵੇਂ ਸੋਚ ਰਹੀ ਸੀ ਕਿ ਘਰ ਦਾ ਰਾਸ਼ਨ ਪਾਣੀ ਜਿਹਾ ਮੁੱਕਿਆ ਪਿਆ ਤੇ ਇਹ ਸਭ ਲੈਣ ਸ਼ਹਿਰ ਨੂੰ ਕੌਣ ਜਾਵੇਗਾ? ਨਾਲੇ ਹੁਣ ਤਾਂ ਦਿਨ ਵੀ ਛੋਟੇ ਹੋ ਗਏ ਨੇ ਠੰਡ ਦੇ ਦਿਨਾਂ ਕਰਕੇ। ਕਰਮੋ ਬੋਲੀ। ਲੈ, ਇਹ ਵੀ ਕੋਈ ਵੱਡੀ ਗੱਲ ਆ? ਕੱਲ੍ਹ ਨੂੰ ਦਿਨ ਚੜ੍ਹਦੇ ਨੂੰ ਆਪੇ ਦੋਨੇ ਚੱਲ ਪਵਾਂਗੀਆਂ ਤੇ ਸ਼ਾਮ ਨੂੰ ਫੇਰ ਸਮਾਂ ਰਹਿੰਦੇ ਵਾਪਸ ਆ ਜਾਂਗੀਆਂ। ਤਾਰੋ ਰੋਟੀ ਖਾਂਦੇ ਹੋਏ ਬੋਲੀ। ਉਹ ਤਾਂ ਗੱਲ ਠੀਕ ਆ ਬੇਬੇ ਤੇਰੀ, ਪਰ ਇੰਨਾ ਸਮਾਨ ਚੁੱਕ ਕੇ ਲਿਆਵਾਂਗੇ ਕਿਵੇਂ? ਨਾਲੇ ਇੰਨਾ ਲੰਮਾ ਰਾਹ ਪਿਆ। ਕਰਮੋ ਰੋਟੀ ਫੜਾਉਂਦੀ ਹੋਈ ਬੋਲੀ। ਕੋਈ ਨਾ, ਸ਼ਹਿਰ ਤੋਂ ਬਹੁਤ ਲੋਕ ਆਉਂਦੇ ਨੇ, ਕੋਈ ਨਾ ਕੋਈ ਆਪਾਂ ਨੂੰ ਵੀ ਮਿਲ ਜਾਵੇਗਾ। ਤੂੰ ਐਵੇਂ ਨਾ ਸੋਚਿਆ ਕਰ, ਬਸ ਯਾਦ ਕਰ ਲਾ ਕੀ ਕੁਝ ਲੈ ਕੇ ਆਉਣਾ। ਤਾਰੋ ਰੋਟੀ ਖਾਂਦੀ ਹੋਈ ਬੋਲੀ। ਹਾਂ ਬੇਬੇ, ਉਹ ਤਾਂ ਯਾਦ ਆ ਮੈਨੂੰ ਕਿ ਕੀ ਕੁਝ ਲੈ ਕੇ ਆਉਣਾ। ਹੁਣ ਤੁਸੀਂ ਵੀ ਰੋਟੀ ਖਾ ਕੇ ਰਜਾਈ ਵਿੱਚ ਲੁਕ ਜਾਵੋ ਤੇ ਮੈਂ ਵੀ ਰੋਟੀ ਵਗੈਰਾ ਖਾ ਕੇ ਚੁੱਲ੍ਹੇ ਦਾ ਕੰਮ ਖਤਮ ਕਰ ਦਿੰਨੀ ਆਂ ਤੇ ਫਿਰ ਸਵੇਰੇ ਸ਼ਹਿਰ ਵੀ ਜਾਣਾ ਹੈ। ਕਰਮੋ ਤਾਰੋ ਨੂੰ ਬੋਲੀ। ਕੋਈ ਨਾ, ਮੈਂ ਅੱਜ ਆਪਣੇ ਘਰ ਹੀ ਸੌਂ ਜਾਂਦੀ ਹਾਂ, ਉੱਧਰ ਵੀ ਮੈਂ ਕੋਈ ਕੁੰਡਾ ਜਿੰਦਾ ਨਹੀਂ ਲਾ ਕੇ ਆਈ। ਕਿਧਰੇ ਫੇਰ ਠੰਡ 'ਚ ਆਉਂਦੀ ਫਿਰਨਾ ਮੈਂ, ਐਵੇਂ ਨਾ ਕਿਧਰੇ ਹਨੇਰੇ 'ਚ ਡਿੱਗ ਪਵਾਂ। ਤਾਰੋ ਹੱਸਦੀ ਹੋਈ ਬੋਲੀ। ਕਰਮੋ ਇੰਨੇ ਨੂੰ ਆਪਣੇ ਕੰਮ ਮੁਕਾ ਲੈਂਦੀ ਹੈ ਤੇ ਅੰਦਰ ਆਪਣੇ ਕਮਰੇ ਵਿੱਚ ਆ ਕੇ ਆਪਣੀ ਮਾਂ ਨੂੰ ਯਾਦ ਕਰਦੀ ਹੋਈ ਮੰਜੇ 'ਤੇ ਪੈ ਜਾਂਦੀ ਹੈ। ਉਹ ਯਾਦ ਕਰਦੀ ਹੋਈ ਕਹਿੰਦੀ ਹੈ ਕਿ ਜੇ ਉਹ ਅੱਜ ਜਿਉਂਦੀ ਹੁੰਦੀ ਤਾਂ ਇਹ ਕੰਮਾਂ ਕਾਰਾਂ ਦੀ ਉਸਨੂੰ ਕੋਈ ਸੋਚ ਨਹੀਂ ਹੋਣੀ ਸੀ। ਕਰਮੋ ਨੂੰ ਤਾਂ ਹੁਣ ਆਪਣੀ ਮਾਂ ਦਾ ਜਿਵੇਂ ਚਿਹਰਾ ਵੀ ਭੁੱਲਦਾ ਜਾਂਦਾ ਸੀ। ਆਪਣੇ ਆਪ ਨਾਲ ਗੱਲਾਂ ਕਰਦੀ ਕਰਮੋ ਨੂੰ ਕਦੋਂ ਨੀਂਦ ਆ ਗਈ, ਉਸਨੂੰ ਵੀ ਪਤਾ ਨਾ ਲੱਗਿਆ। ਰਾਤ ਦਾ ਦੂਜਾ ਪਹਿਰ ਬੀਤ ਗਿਆ ਸੀ ਤੇ ਅਚਾਨਕ ਕਰਮੋ ਨੂੰ ਮਹਿਸੂਸ ਹੋਣ ਲੱਗ ਪਿਆ ਜਿਵੇਂ ਉਸਦੇ ਸਾਹਾਂ ਨਾਲ ਕੋਈ ਆਪਣੇ ਸਾਹ ਮਿਲਾ ਰਿਹਾ ਹੋਵੇ। ਉਸਦੇ ਬੰਨ੍ਹੇ ਵਾਲਾਂ ਨੂੰ ਆਪਣੇ ਹੱਥਾਂ ਨਾਲ ਖੋਲ੍ਹ ਕੇ ਉਸਦੇ ਵਾਲਾਂ ਵਿੱਚ ਹੱਥ ਫੇਰ ਕੇ ਉਸਦੇ ਮੱਥੇ ਨੂੰ ਚੁੰਮ ਰਿਹਾ ਹੋਵੇ। ਕਰਮੋ ਦੇ ਸਾਰੇ ਪਿੰਡੇ ਨੂੰ ਗਰਮੀ ਜਿਹੀ ਚੜ੍ਹ ਗਈ ਤੇ ਉਸਦੇ ਦਿਲ ਦੀ ਧੜਕਣ ਵਧ ਗਈ। ਕਰਮੋ ਦਾ ਸਰੀਰ ਹੁਣ ਭਾਰਾ ਜਿਹਾ ਪੈ ਗਿਆ ਸੀ ਤੇ ਉਸਨੂੰ ਲੱਗ ਰਿਹਾ ਸੀ ਕਿ ਉਸਦੇ ਪਿੰਡੇ ਨੂੰ ਕਿਸੇ ਨੇ ਜਕੜ ਲਿਆ ਹੈ। ਕਰਮੋ ਦੇ ਸਰੀਰ ਅੰਦਰ ਪੂਰੀ ਝਰਨਾਹਟ ਪੈਦਾ ਹੋ ਗਈ। ਇੱਕਦਮ ਉਸਦੀ ਅੱਖ ਖੁੱਲ੍ਹ ਗਈ। ਕਰਮੋ ਡਰ ਕੇ ਮੰਜੇ ਤੋਂ ਉੱਠ ਗਈ ਤੇ ਆਪਣੇ ਖੁੱਲ੍ਹੇ ਵਾਲਾਂ ਨੂੰ ਬੰਨ੍ਹਣ ਲੱਗ ਪਈ। ਕਰਮੋ ਉੱਠ ਕੇ ਬਾਹਰ ਨੂੰ ਆਈ, ਪਰ ਉਸਨੂੰ ਕੁਝ ਵੀ ਨਜ਼ਰ ਨਾ ਆਇਆ। ਫਿਰ ਉਸਨੂੰ ਠੰਡ ਕਾਰਨ ਕੰਬਣੀ ਜਿਹੀ ਚੜ੍ਹ ਗਈ। ਕਰਮੋ ਦੁਬਾਰਾ ਲੁਕ ਕੇ ਰਜਾਈ ਵਿੱਚ ਪੈ ਗਈ ਤੇ ਉਹ ਸੋਚਣ ਲੱਗ ਪਈ ਕਿ ਅੱਜ ਤੋਂ ਪਹਿਲਾਂ ਤਾਂ ਕਦੇ ਉਹਦੇ ਨਾਲ ਇੱਦਾਂ ਨਹੀਂ ਹੋਇਆ। ਇਹ ਸੋਚਦੀ ਨੂੰ ਉਸਨੂੰ ਦੁਬਾਰਾ ਨੀਂਦ ਚੜ੍ਹ ਗਈ ਤੇ ਉਹ ਸੌਂ ਗਈ। ਕਰਮੋ ਦੇਹ ਪੱਖੋਂ ਕਾਫੀ ਤਕੜੀ ਸੀ ਤੇ ਹੁਣ ਉਮਰ ਦੇ ਨਾਲੋਂ ਨਾਲ ਸੋਹਣੀ ਵੀ ਹੋ ਰਹੀ ਸੀ। ਉਸਦੇ ਅੰਦਰ ਆ ਰਹੀ ਸਰੀਰਕ ਤਬਦੀਲੀ ਉਸਨੂੰ ਬੇਚੈਨ ਕਰ ਦਿੰਦੀ ਸੀ, ਕਿਉਂਕਿ ਹੁਣ ਉਹ ਜਵਾਨੀ ਵਿੱਚ ਪੈਰ ਰੱਖਣ ਲੱਗ ਪਈ ਸੀ। ਨਿੱਤ ਮੁਹਾਰੇ ਹੁਣ ਉਹਨੂੰ ਰਾਤ ਨੂੰ ਬੇਚੈਨੀ ਜਿਹੀ ਮਹਿਸੂਸ ਹੋਣ ਲੱਗਦੀ। ਸਵੇਰ ਨੂੰ ਉੱਠਣ ਸਮੇਂ ਹੁਣ ਉਹ ਪਹਿਲਾਂ ਵਾਂਗ ਫੁਰਤੀ ਨਹੀਂ ਸੀ ਮਾਰਦੀ। ਹੁਣ ਉਸ ਨੂੰ ਨੀਂਦ ਨਾਲ ਪਿਆਰ ਹੋਣ ਲੱਗ ਪਿਆ ਸੀ। ਲੱਗਦਾ ਸੀ ਜਿਵੇਂ ਹੁਣ ਉਹ ਸੁਪਨਿਆਂ ਦੇ ਸ਼ਹਿਰ ਜਾ ਕੇ ਉਸ ਸ਼ਹਿਰ ਦੀ ਰਾਣੀ ਬਣ ਕੇ ਸ਼ਹਿਰ 'ਤੇ ਹੁਕਮ ਚਲਾਉਣ ਲੱਗ ਪਈ ਸੀ। ਕੁੜੇ ਉੱਠ ਖੜ੍ਹ ਕਰਮੋ, ਕੀ ਹੋ ਗਿਆ ਤੈਨੂੰ? ਦਿਨੋਂ ਦਿਨ ਨੀਂਦ ਵਧਾਉਣ ਲੱਗ ਪਈ ਆਂ ਤੂੰ ਆਪਣੀ। ਪਹਿਲਾਂ ਤਾਂ ਕਦੇ ਇੱਦਾਂ ਨਹੀਂ ਸੀ ਕਰਦੀ। ਸਵੇਰੇ ਸਾਝਰੇ ਉੱਠ ਕੇ ਸਾਰੇ ਕੰਮ ਧੰਦੇ ਮੁਕਾ ਲੈਂਦੀ ਸੀ ਜਦੋਂ ਨੂੰ ਮੈਂ ਆਉਂਦੀ ਸੀ। ਜਿਵੇਂ ਜਿਵੇਂ ਤੂੰ ਵੱਡੀ ਹੋ ਰਹੀ ਆਂ, ਉਵੇਂ ਉਵੇਂ ਆਲਸੀ ਬਣਦੀ ਜਾਂਦੀ ਆਂ। ਤੈਨੂੰ ਪਤਾ ਨਹੀਂ ਸੀ ਅੱਜ ਆਪਾਂ ਸ਼ਹਿਰ ਨੂੰ ਜਾਣਾ ਹੈ? ਆਪਾਂ ਨੇ ਘਰ ਦਾ ਸੌਦਾ ਮੁੱਕਿਆ ਪਿਆ ਹੈ। ਚੱਲ ਖੜ੍ਹੀ ਹੋ। ਤਾਰੋ ਕਰਮੋ ਨੂੰ ਉਠਾਉਂਦੀ ਹੋਈ ਬੋਲੀ। ਬੇਬੇ, ਕੱਲ੍ਹ ਨੂੰ ਜਾਵਾਂਗੇ ਆਪਾਂ। ਨਾਲੇ ਹੁਣ ਕਿਹੜਾ ਮੈਂ ਕਿਸੇ ਦੇ ਕੰਮ ਕਰਨ ਜਾਣਾ? ਉੱਥੇ ਤਾਂ ਤੂੰ ਮੇਰੇ ਤੋਂ ਜਵਾਬ ਦਵਾਤਾ ਅਖੇ ਹੁਣ ਵੱਡੀ ਹੋ ਗਈ ਆਂ, ਮੈਂ ਘਰ ਹੀ ਰਿਹਾ ਕਰਾਂ। ਹੁਣ ਵਿਹਲੀ ਨੇ ਨੀਂਦ ਹੀ ਪੂਰੀ ਕਰਨੀ ਆ, ਹੋਰ ਦੱਸੋ ਕੀ ਕਰਨਾ ਮੈਂ? ਕਰਮੋ ਰਜਾਈ ਦੇ ਮੂੰਹ ਬਾਹਰ ਕੱਢ ਕੇ ਬੋਲੀ। ਹਾਂ, ਫਿਰ ਹੋਰ ਕੀ ਕਰਨਾ ਸੀ? ਦੇਣਾ ਹੀ ਸੀ ਜਵਾਬ। ਹੁਣ ਕੀ ਲੋਕਾਂ ਦੇ ਘਰ ਦਾ ਹੀ ਗੋਹਾ ਕੂੜਾ ਸਿੱਟਣਾ ਸੀ? ਹੁਣ ਜੇ ਤੂੰ ਘਰੇ ਬੈਠੇਂਗੀ ਤਾਂ ਤੇਰਾ ਪਿਓ ਜਾਊ ਕੰਮ 'ਤੇ, ਨਹੀਂ ਤਾਂ ਉਹਨੂੰ ਸਰਦਾ ਸੀ ਘਰੇ ਬੈਠੇ ਨੂੰ ਵੀ ਆਪੇ ਕਰਮੋ ਕਰੀ ਜਾਂਦੀ ਆ। ਖਾਣ ਜੋਗਾ ਤਾਂ ਹੁਣ ਵੀ ਆ ਹੀ ਗਿਆ ਲੋਕਾਂ ਦੇ ਜਿਨ੍ਹਾਂ ਨੇ ਵੰਡਾਈ 'ਤੇ ਲਈ ਸੀ ਤੁਹਾਡੀ ਜ਼ਮੀਨ ਵਾਲੇ, ਨਾਲੇ ਥੋੜ੍ਹੇ ਪੈਸੇ ਵੀ ਲੈ ਆਇਆ ਕੱਲ੍ਹ। ਚੱਲ ਉੱਠ, ਅੱਜ ਆਪਾਂ ਸ਼ਹਿਰੋਂ ਸੌਦਾ ਲੈ ਕੇ ਆਵਾਂਗੇ। ਤਾਰੋ ਬੋਲੀ। ਬੇਬੇ, ਕੱਲ੍ਹ ਨੂੰ ਚੱਲਾਂਗੇ, ਅੱਜ ਇੰਨੀ ਠੰਡ 'ਚ ਕਿਵੇਂ ਜਾਵਾਂਗੇ ਇੰਨੀ ਦੂਰ? ਕਰਮੋ ਰਜਾਈ ਵਿੱਚੋਂ ਮੂੰਹ ਲੁਕਾਉਂਦੀ ਹੋਈ ਬੋਲੀ। ਉੱਠ ਖੜ੍ਹੀ ਹੋ ਕਰਮੋ, ਐਵੇਂ ਨਾ ਜਾਣ ਦੇ ਬਹਾਨੇ ਨਾ ਬਣਾ। ਇਹ ਨੀਂਦ ਨੂੰ ਤਾਂ ਜਿੰਨੀ ਮਰਜ਼ੀ ਵਧਾ ਲਓ, ਓਨੀ ਵੱਧਦੀ ਜਾਵੇਗੀ। ਇੰਨਾ ਵੀ ਦੂਰ ਨਹੀਂ ਸ਼ਹਿਰ, ਜੇ ਤੂੰ ਠੰਡ ਦੇਖ ਕੇ ਡਰ ਗਈ। ਨਾਲੇ ਅੱਜ ਤੇਰਾ ਪਿਓ ਕਹਿੰਦਾ ਸੀ ਕਿ ਵੰਡਾਈ ਵਾਲਿਆਂ ਦੇ ਘਰੋਂ ਕਣਕ ਵੀ ਲਿਆਵੇਗਾ। ਖੜ੍ਹੀ ਹੋ, ਉਹਨੂੰ ਚਾਹ ਪਾਣੀ ਬਣਾ ਕੇ ਦੇ ਤਾਂ ਜੋ ਉਹ ਕਿਸੇ ਕੰਮ ਧੰਦੇ ਲੱਗ ਸਕੇ। ਤਾਰੋ ਚੁੱਲ੍ਹੇ ਕੋਲ ਬੈਠਦੀ ਹੋਈ ਬੋਲੀ। ਕਰਮੋ ਰਜਾਈ ਵਿੱਚੋਂ ਖੜ੍ਹੀ ਹੋ ਕੇ ਬਿਸਤਰਾ ਇਕੱਠਾ ਕਰ ਚੁੱਲ੍ਹੇ ਕੋਲ ਬੈਠ ਗਈ। ਤਾਰੋ ਬੇਬੇ ਨੇ ਚੁੱਲ੍ਹੇ ਵਿੱਚ ਅੱਗ ਬਾਲ ਰੱਖੀ ਸੀ। ਕਰਮੋ ਨੇ ਖੜ੍ਹੀ ਹੋ ਕੇ ਚਾਹ ਵਾਲਾ ਗੁੜ ਸ਼ੱਕਰ ਲਿਆ ਬੇਬੇ ਨੂੰ ਫੜਾ ਦਿੱਤਾ ਤੇ ਤਾਰੋ ਨੇ ਚੁੱਲ੍ਹੇ 'ਤੇ ਚਾਹ ਰੱਖ ਦਿੱਤੀ। ਇੰਨੇ ਕਰਮੋ ਆਪਣੇ ਬਾਪੂ ਨੂੰ ਉਠਾਉਣ ਚਲੀ ਗਈ। ਖੜ੍ਹਾ ਹੋ ਬਾਪੂ, ਅਸੀਂ ਸ਼ਹਿਰ ਨੂੰ ਜਾਣਾ ਹੈ, ਘਰ ਦਾ ਸੌਦਾ ਮੁੱਕਿਆ ਪਿਆ ਹੈ, ਉਹ ਲੈ ਕੇ ਆਉਣਾ ਹੈ। ਨਾਲੇ ਤੁਸੀਂ ਵੀ ਉੱਠ ਕੇ ਖੜ੍ਹੇ ਹੋ ਜਾਵੋ, ਘਰ ਕੋਈ ਨਹੀਂ ਹੋਣਾ ਅੱਜ, ਘਰ ਦੀ ਨਿਗਾਹ ਰੱਖਿਓ। ਕਰਮੋ ਆਪਣੇ ਪਿਓ ਨੂੰ ਉਠਾਉਂਦੇ ਹੋਏ ਬੋਲੀ। ਕੁੜੇ ਪੁੱਤ, ਚਾਹ ਲੈ ਜਾ ਮਹਾਰਾਜ ਲਈ, ਚਾਹ ਪੀ ਕੇ ਫੇਰ ਦੁਨੀਆ ਜਿੱਤਣ ਦੇ ਸੁਪਨੇ ਵੀ ਲੈਣੇ ਨੇ ਤੇ ਨਾਲੇ ਤੂੰ ਵੀ ਪੀ ਲਾ। ਤਾਰੋ ਬੇਬੇ ਬਾਟੀਆਂ ਵਿੱਚ ਚਾਹ ਪਾਉਂਦੀ ਹੋਈ ਬੋਲੀ। ਕਰਮੋ ਮੁੜ ਚੁੱਲ੍ਹੇ ਕੋਲੇ ਆ ਕੇ ਬੈਠ ਗਈ ਤੇ ਗੱਲੀਂ ਲੱਗ ਪਈ। ਬੇਬੇ, ਮੈਂ ਪਹਿਲਾਂ ਕਦੇ ਸ਼ਹਿਰ ਨਹੀਂ ਗਈ, ਭਲਾ ਕਿੰਨੀ ਕੁ ਦੂਰ ਆ ਸ਼ਹਿਰ? ਕੀ ਉੱਥੇ ਸਾਰਾ ਕੁਝ ਮਿਲ ਜਾਂਦਾ? ਮੈਨੂੰ ਤਾਂ ਅਜੀਬ ਜਿਹਾ ਲੱਗ ਰਿਹਾ ਸ਼ਹਿਰ ਜਾਣਾ, ਜਿਵੇਂ ਕਿਧਰੇ ਖਾਸ ਜਗ੍ਹਾ 'ਤੇ ਜਾਣਾ ਹੋਵੇ। ਨਾਲੇ ਕਹਿੰਦੇ ਉੱਥੇ ਸਾਰਾ ਦਿਨ ਫੁੱਟ ਜਾਂਦਾ ਗਿਆਂ ਦਾ, ਤੇ ਫਿਰ ਕਹਿੰਦੇ ਰਾਹ 'ਚ ਚੋਰ ਡਾਕੂ ਵੀ ਖੜ੍ਹੇ ਹੁੰਦੇ ਨੇ ਜੋ ਸਾਰਾ ਕੁਝ ਲੁੱਟ ਲੈਂਦੇ ਨੇ।
ਕਰਮੋ ਚਾਹ ਪੀਂਦੇ ਹੋਏ ਬੋਲੀ। ਹੋਰ ਨਾ ਕੁਝ, ਮੈਨੂੰ ਤਾਂ ਕਦੇ ਲੁੱਟਿਆ ਨਹੀਂ ਕਿਸੇ ਨੇ, ਸਾਰੀ ਉਮਰ ਲੰਘ ਗਈ। ਇਹ ਤਾਂ ਵਿਹਲੇ ਲੋਕ ਐਵੇਂ ਗੱਲਾਂ ਬਣਾਉਣ ਲੱਗ ਜਾਂਦੇ ਨੇ। ਤੂੰ ਕਾਹਲੀ ਨਾਲ ਤਿਆਰ ਹੋ ਜਾ, ਫਿਰ ਆਪਾਂ ਚੱਲਦੀਆਂ ਹਾਂ। ਤਾਰੋ ਚਾਹ ਪੀ ਕੇ ਬੋਲੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਦੂਸਰਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।